ਹੈਲੋ ਫਰੈਂਡਸ, ਅੱਜ ਅਸੀਂ ਕਰਾਂਗੇ Establishment of East India Company, ਕਿ ਬ੍ਰਿਟਿਸ਼ ਦੀ ਜਿਹੜੀ ਕੰਪਨੀ ਹੈਗੀ ਸੀ ਉਹ ਭਾਰਤ ਦੇ ਵਿੱਚ ਕਿਵੇਂ ਸਥਾਪਿਤ ਹੋਈ। ਤਾਂ ਉਹਦੇ ਵਿੱਚ ਹੀ ਅਸੀਂ ਇੱਕ ਟੌਪਿਕ ਕਰ ਰਹੇ ਸੀ ਡੁਅਲ ਸਿਸਟਮ, ਕਿ ਡੁਅਲ ਸਿਸਟਮ ਹੁੰਦਾ ਕੀ ਹੈ, ਦੋਹਰੀ ਸ਼ਾਸਨ ਪ੍ਰਣਾਲੀ। ਦੋਹਰੀ ਸ਼ਾਸਨ ਪ੍ਰਣਾਲੀ ਜਿਹੜੀ ਸੀ ਇਹ ਸ਼ੁਰੂ ਹੋਈ ਸੀ ਬੰਗਾਲ ਦੇ ਵਿੱਚ ਸਤਾਰਾਂ ਸੌ ਪੈਂਹਠ ਦੇ ਵਿੱਚ ਅਤੇ ਸਤਾਰਾਂ ਸੌ ਬਹੱਤਰ ਈਸਵੀ ਤੱਕ ਰਹੀ। ਤੇ ਸ਼ੁਰੂ ਕਿਹਨੇ ਕੀਤੀ ਸੀ ਜੀ? ਇਹ ਸ਼ੁਰੂ ਕੀਤੀ ਸੀ ਰੋਬਰਟ ਕਲਾਈਵ ਨੇ। ਤੇ ਰੋਬਰਟ ਕਲਾਈਵ ਨੇ ਸ਼ੁਰੂ ਕੀਤੀ ਸੀ ਬੰਗਾਲ ਦੀ ਦੋਹਰੀ ਸ਼ਾਸਨ ਪ੍ਰਣਾਲੀ। ਇਹਦੇ ਵਿੱਚ ਕੀ ਸੀ ਕਿ ਲਾ ਲਓ ਕਿ ਤੁਸੀਂ ਇੱਕ ਦੇਸ਼ ਹੈ ਤੇ ਉਹਦੇ ਉੱਪਰ ਦੋ ਸ਼ਾਸਕ ਜਿਹੜੇ ਰਾਜ ਕਰ ਰਹੇ, ਕੋਈ ਵੀ ਕੰਟਰੀ ਆ ਤੇ ਉੱਥੇ ਦੋ ਸ਼ਾਸਕ ਜਿਹੜੇ ਆ ਉਹ ਕੰਮ ਕਰ ਰਹੇ ਆ, ਦੋਵੇਂ ਰਾਜ ਕਰ ਰਹੇ ਆ, ਦੋਵੇਂ ਜਨਤਾ ਦੇ ਉੱਪਰ ਆਪਣਾ ਆਪਣਾ ਆਰਡਰ ਕਰ ਰਹੇ ਆ। ਹੁਣ ਇਹਦੇ ਵਿੱਚ ਉਹਨਾਂ ਨੇ ਕੀ ਕਰ ਦਿੱਤਾ ਰੋਬਰਟ ਕਲਾਈਵ ਨੇ ਕਿ ਇੱਕ ਸਾਈਡ ਤੇ ਸੀ ਈਸਟ ਇੰਡੀਆ ਕੰਪਨੀ, ਇੱਕ ਅਧਿਕਾਰ ਤਾਂ ਈਸਟ ਇੰਡੀਆ ਕੰਪਨੀ ਦੇ ਕੋਲ ਸੀ ਤੇ ਇੱਕ ਦੂਜਾ ਸੀਗਾ ਨਵਾਬ। ਦੋ ਹਿੱਸਿਆਂ ਦੇ ਵਿੱਚ ਸਾਰਾ ਪ੍ਰਸ਼ਾਸਨ ਵੰਡ ਦਿੱਤਾ। ਤੇ ਜਿਹੜਾ ਈਸਟ ਇੰਡੀਆ ਕੰਪਨੀ ਮਤਲਬ ਅੰਗਰੇਜ਼, ਅੱਧਾ ਜਿਹੜਾ ਅਧਿਕਾਰ ਸੀ ਅੰਗਰੇਜ਼ਾਂ ਦਾ ਸੀ, ਅੱਧਾ ਨਵਾਬ ਦਾ। ਹੁਣ ਇਹਦੇ ਵਿੱਚ ਕੰਮ ਵੰਡ ਦਿੱਤੇ ਗਏ। ਕੰਮ ਕਿੱਦਾਂ ਵੰਡੇ ਗਏ ਕਿ ਜਿਹੜੀ ਈਸਟ ਇੰਡੀਆ ਕੰਪਨੀ ਸੀ ਉਹ ਕੀ ਕਰਦੀ ਸੀ, ਉਹਦੇ ਹੱਥ 'ਚ ਆ ਗਿਆ ਦੀਵਾਨੀ ਤੇ ਨਵਾਬਾਂ ਦੇ ਹੱਥ 'ਚ ਨਿਜ਼ਾਮੀ। ਮਤਲਬ ਦੋ ਹਿੱਸਿਆਂ ਦੇ ਵਿੱਚ ਸਾਰਾ ਸ਼ਾਸਨ ਜਿਹੜਾ ਵੰਡ ਦਿੱਤਾ, ਦੀਵਾਨੀ ਤੇ ਨਿਜ਼ਾਮੀ ਦੇ ਵਿੱਚ, ਠੀਕ ਹੈ। ਦੀਵਾਨੀ ਤੇ ਨਿਜ਼ਾਮੀ ਦੇ ਵਿੱਚ ਸਾਰਾ ਸ਼ਾਸਨ ਜਿਹੜਾ ਵੰਡ ਦਿੱਤਾ ਗਿਆ। ਦੀਵਾਨੀ ਮਤਲਬ ਰੈਵਨਿਊ ਇਕੱਠਾ ਕਰਨਾ, ਕਰ ਇਕੱਠਾ ਕਰਨਾ, ਠੀਕ ਹੈ। ਜੋ ਵੀ ਭੂਮੀ ਲਗਾਨ ਵਗੈਰਾ ਜਿਹੜੀ ਹੁੰਦੀ ਆ, ਭੂਮੀ ਕਰ ਵਗੈਰਾ, ਉਹ ਸਾਰਾ ਇਕੱਠਾ ਕਰਨਾ, ਉਹ ਸਾਰਾ ਕਿਹਦੇ ਕੋਲ ਸੀ? ਈਸਟ ਇੰਡੀਆ ਕੰਪਨੀ ਕੋਲ। ਤੇ ਨਵਾਬਾਂ ਦੇ ਕੋਲ ਕੀ ਸੀ? ਜਿਹੜਾ ਅੰਦਰੂਨੀ ਮਸਲੇ, ਜਿਹੜੇ ਅੰਦਰੂਨੀ ਮਸਲੇ ਕਿ ਜਿਸ ਤਰ੍ਹਾਂ ਲਾ ਲਓ ਪੰਚਾਇਤੀ ਮਸਲੇ ਹੋ ਗਏ, ਹੈ ਨਾ, ਕਿ ਅੰਦਰੂਨੀ ਜਿਹੜਾ ਉਹਨਾਂ ਦਾ ਇਲਾਕਾ ਉੱਥੇ ਸ਼ਾਂਤੀ ਕਿੱਦਾਂ ਬਣਾ ਕੇ ਰੱਖਣੀ ਆ, ਵੀ ਦੰਗੇ ਫਸਾਦ ਨਾ ਹੋਣ ਲੋਕਾਂ ਦੇ ਵਿੱਚ, ਇਹ ਸਾਰਾ ਇਹਨਾਂ ਇਹ ਨਵਾਬ ਦੇ ਹੱਥ 'ਚ ਸੀ। ਤੇ ਬਾਕੀ ਜਿਹੜਾ ਪੁਲਿਸ ਤੇ ਫੌਜ ਦਾ ਜਿਹੜਾ ਕੰਮ ਸੀ ਉਹ ਵੀ ਇਹਨਾਂ ਦੇ ਹੱਥ 'ਚ, ਪੁਲਿਸ ਤੇ ਆਰਮੀ, ਇਹ ਵੀ ਮਤਲਬ ਕਿ ਸੈਨਿਕ ਜਿਹੜੀ ਸ਼ਕਤੀ ਸੀ ਉਹ ਵੀ ਇਹਨਾਂ ਦੇ ਕੋਲ ਸੀ। ਤੇ ਬਾਕੀ ਇਹਨਾਂ ਦੇ ਕੋਲ ਜਿਹੜਾ ਇਹ ਚੀਜ਼ਾਂ ਜਿਹੜੀਆਂ ਇਹਨਾਂ ਦੇ ਕੋਲ ਸੀਗੀਆਂ। ਹੁਣ ਜਿਹੜੇ ਨਵਾਬ ਹੁੰਦੇ ਆ ਉਹਦੇ ਹੱਥ 'ਚ ਜਦੋਂ ਨਿਜ਼ਾਮੀ ਰਹਿ ਗਈ, ਮਤਲਬ ਅੰਦਰੂਨੀ ਅੰਦਰੂਨੀ ਮਸਲੇ ਹੀ ਰਹਿ ਗਏ, ਮਤਲਬ ਨਾਗਰਿਕ ਸ਼ਾਸਨ ਹੀ ਰਹਿ ਗਿਆ ਜਿਹੜਾ, ਹੈ ਨਾ, ਮਤਲਬ ਕਿ ਬਸ ਉਹਨਾਂ ਨੇ ਨਾਗਰਿਕਾਂ ਦਾ ਬਸ ਮੇਨਟੇਨ ਕਰਕੇ ਰੱਖਣਾ ਸਾਰਾ ਕੁਛ। ਤੇ ਪੈਸੇ ਧੇਲੇ ਵਾਸਤੇ ਜਿਹੜਾ ਇਹ ਸਾਰਾ ਕੁਛ ਇਹਨਾਂ 'ਤੇ ਡਿਪੈਂਡ ਸੀਗਾ ਪੈਸੇ ਵਾਸਤੇ, ਕਿਉਂਕਿ ਪੈਸੇ ਇਹਨਾਂ ਦੇ ਹੱਥ ਵਿੱਚ ਸੀ, ਇਹਨਾਂ ਕੋਲ ਪੈਸੇ ਨਹੀਂ ਸੀ ਹੈਗੇ। ਦੂਜੀ ਗੱਲ, ਜਦੋਂ ਕੋਈ ਅੰਦਰੂਨੀ ਜਦੋਂ ਆਪਾਂ ਸ਼ਾਂਤੀ ਬਣਾ ਕੇ ਰੱਖਣੀ ਤਾਂ ਸਾਨੂੰ ਫੋਰਸ ਦੀ ਵੀ ਲੋੜ ਪੈਣੀ ਹੈ, ਹੈ ਨਾ, ਪੁਲਿਸ ਫੋਰਸ ਦੀ ਲੋੜ ਪੈਣੀ, ਆਰਮੀ ਦੀ ਲੋੜ ਪੈਣੀ, ਤੇ ਉਹ ਸਾਰਾ ਵੀ ਕਿਹਦੇ ਕੋਲ ਸੀ? ਉਹ ਸਾਰਾ ਵੀ ਜਿਹੜਾ ਇਹਨਾਂ ਨੂੰ ਇਹਦੇ 'ਤੇ ਹੀ ਡਿਪੈਂਡ ਸੀਗੇ। ਨਵਾਬ ਜਿਹੜੇ ਸੀਗੇ ਉਹ ਈਸਟ ਇੰਡੀਆ ਕੰਪਨੀ ਤੇ ਸੈਨਿਕ ਸ਼ਕਤੀ ਵਾਸਤੇ ਵੀ ਇਹਨਾਂ 'ਤੇ ਡਿਪੈਂਡ ਸੀ। ਤੇ ਇਸ ਚੀਜ਼ ਦਾ ਕਰਕੇ ਫਿਰ ਹੌਲੀ ਹੌਲੀ ਜਿਹੜਾ ਸੀ ਨਵਾਬਾਂ ਦਾ ਜਿਹੜਾ ਰੁਚੀ ਸੀ ਉਹ ਘੱਟਦੀ ਗਈ ਕਿ ਸਾਨੂੰ ਕਿਹੜੇ ਪੈਸੇ ਹੈ ਨਾ ਮਿਲਦੇ ਆ, ਪੈਸੇ ਤਾਂ ਸਾਰੇ ਇਹ ਕੰਪਨੀ ਵਾਲੇ ਇਕੱਠੇ ਕਰਕੇ ਲੈ ਜਾਂਦੇ ਆ ਅਤੇ ਇਹਨਾਂ ਨੂੰ ਕੀ ਲੋੜ ਪਈ ਆ। ਅਤੇ ਉਹਦੇ ਨਾਲ ਕੀ ਆ, ਹੌਲੀ ਹੌਲੀ ਇਹ ਵਿਗੜਦਾ ਗਿਆ ਸਾਰਾ ਕੰਮ। ਅਤੇ ਜਦੋਂ ਇਹ ਦੋਹਰੀ ਸ਼ਾਸਨ ਪ੍ਰਣਾਲੀ ਫੇਲ ਹੁੰਦੀ ਗਈ ਤਾਂ ਫਿਰ ਜਿਹੜਾ ਇਹ ਜਿਹੜੀ ਬੰਦ ਕਰ ਦਿੱਤੀ ਗਈ ਸਤਾਰਾਂ ਸੌ ਬਹੱਤਰ ਦੇ ਵਿੱਚ, ਅਤੇ ਬੰਦ ਇਹ ਕੀਤੀ ਗਈ ਸੀ ਵੋਰਨ ਹੇਸਟਿੰਗ ਦੇ ਦੁਆਰਾ, ਹੇਸਟਿੰਗ ਦੇ ਦੁਆਰਾ। ਹੇਸਟਿੰਗਸ ਨੇ ਆ ਕੇ ਜਿਹੜੀ ਇਹ ਬੰਦ ਕੀਤੀ ਸੀ ਸਤਾਰਾਂ ਸੌ ਬਹੱਤਰ ਈਸਵੀ ਦੇ ਵਿੱਚ। ਸੋ ਤੁਹਾਨੂੰ ਸਮਝ ਲੱਗ ਹੀ ਗਈ ਹੋਵੇਗੀ ਹੁਣ ਕੀ ਦੋਹਰੀ ਸ਼ਾਸਨ ਪ੍ਰਣਾਲੀ ਜਿਹੜੀ ਆ ਇਹ ਕੀ ਹੁੰਦੀ ਆ, ਇਹ ਕਿਹਨੇ ਸਟਾਰਟ ਕੀਤੀ ਸੀ। ਸਤਾਰਾਂ ਸੌ ਪੈਂਹਠ ਦੇ ਵਿੱਚ ਰੋਬਰਟ ਕਲਾਈਵ ਨੇ ਸਟਾਰਟ ਕੀਤੀ ਸੀ। ਰੋਬਰਟ ਕਲਾਈਵ, ਇਹਨਾਂ ਦੇ ਕੋਲੋਂ ਸ਼ਕਤੀਆਂ ਕਿੱਦਾਂ ਆਈਆਂ ਸੀ? ਬਕਸਰ ਦੀ ਲੜਾਈ ਹੋਈ ਸੀ, ਆਪਾਂ ਪੜ੍ਹਿਆ ਬਕਸਰ ਦੀ ਲੜਾਈ ਤੱਕ, ਬੈਟਲ ਆਫ ਬਕਸਰ, ਬਕਸਰ ਦੀ ਲੜਾਈ ਸਤਾਰਾਂ ਸੌ ਚੌਂਹਠ 'ਚ ਹੋਈ ਸੀ ਤੇ ਉਸ ਤੋਂ ਬਾਅਦ ਹੀ ਇਹ ਜਿਹੜੀ ਹੈ ਸਟਾਰਟ ਹੋਈ ਹੈ ਦੋਹਰੀ ਸ਼ਾਸਨ ਪ੍ਰਣਾਲੀ। I hope ਕਿ ਤੁਹਾਨੂੰ ਇਹ ਸਮਝ ਲੱਗ ਗਈ ਹੋਵੇਗੀ। ਸੋ ਫਰੈਂਡਸ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਤੁਹਾਨੂੰ ਇਸ ਟੌਪਿਕ ਸਮਝ ਆਇਆ ਵਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਵੀ ਕਰੋ। Thank you ਜੀ।